ਇਹ ਆਪਾਂ ਦੇ ਟੁੱਟੇ ਆ। ਮੁੱਤੋਂ ਦਰਾਉਂਦਾ। ਸਾਨੂੰ ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਦੂ ਜਿਹੜਾ ਥਾਣਾ ਸੇਖਵਾਂ ਚ ਪਿੰਡ ਪੈਂਦਾ। ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ ਜੋ ਆਪਣੀ ਰਹਿਸ਼ੋ ਦੀ ਖੇਤਾਂ ਚ ਡੇਰੇ ਤੇ ਉਹਨੇ ਆਪਣੀ ਰਹਿਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ ਤੇ ਉੱਥੇ ਹੀ ਉਹਦੀ 11 ਕ ਕਿੱਲੇ ਜ਼ਮੀਨ ਹੈ ਜਿਹੜੀ ਉਹਦੇ ਫਾਦਰ ਨੇ ਖਰੀਦ ਦੀ ਖਰੀਦੀ ਹੋਈ ਸੀਗੀ ਚੀਨਾ ਰੇਤ ਵਾਲੇ ਪਿੰਡ ਤੋਂ ਉੱਥੇ ਉਹਨੇ ਮੁਰਗੀਖਾਨੇ ਦੀ ਬੈਕਸਾਈਡ ਤੇ ਨਾਲ ਜਿੱਥੇ ਕੰਕਰੀਟ ਖੇਤ ਹੈ ਉਹਨਾਂ ਦੇ ਵਿਚਾਲੇ ਮਰਲਕ ਜਗਾ ਹੈ ਜਿਹਦੇ ਚ ਉਹ ਡੋਡੇ ਪੋਸਟ ਬੀਜੇ ਹੋਏ ਨੇ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਰੇਡ ਕੀਤਾ ਨਾਲ ਮੇਰੀ ਟੀਮ ਐਸਆਈ ਸੁਖਵਿੰਦਰ ਸਿੰਘ ਤੇ ਐਸਆਈ ਨਰਮਲ ਸਿੰਘ ਤੇ ਪੀਐਸਐਚਓ ਸੇਖਵਾ ਐਸਆਈ ਜਸਜੀਤ ਸਿੰਘ ਜੀ ਤੇ ਰੇਡ ਕਰਨ ਤੇ ਉਹਨੂੰ ਜਾ ਕੇ ਕਾਬੂ ਕੀਤਾ ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਕਿ ਕਿ ਜਾ ਕੇ ਤੇ ਉਹੀ ਜਗ੍ਹਾ ਜਿਹੜੇ ਤੇ ਮੁਕਬਰੀ ਹੋਈ ਸੀ ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ ਉਹਦੇ ਪਰਲੇ ਪਾਸੇ ਵੀ ਦਰਖਤ ਸੀ ਔਰਲੇ ਪਾਸੇ ਮਤਲਬ ਥੋੜੀ ਲੁਕਵੀ ਜੀ ਜਗਾ ਬਣਾ ਕੇ ਉਹਨੇ ਚੁਣੀ ਸੀ ਜਗਾ ਡੋਡੇ ਪੋਸਟ ਲਾਉਣ ਦੇ ਤੇ ਉਹ ਬਰਾਮਦਗੀ ਕੀਤੀ ਜਾ ਕੇ ਸੀ ਦੇਖਿਆ ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ ਗਿਣ ਕੇ ਜਿਹੜੇ ਡੋਡੇ ਪੋਸਟ ਤੇ ਸਟਰਾ 735 ਜਿੰਨਾਂ ਦੀ ਟੋਟਲ ਗਿਣਤੀ ਹੋਈ ਜਿਨਾਂ ਨੂੰ ਬਕਾਇਦਾ ਹਸਬ ਜਾਤਾ ਕਬਜ਼ਾ ਪੁਲਿਸ ਚ ਲਿਆ ਕਬਜ਼ਾ ਪੁਲਿਸ ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਐਸਆਈ ਦੇ ਆਈਓ ਨੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਮੁਕੱਦਮਾ ਨੰਬਰ 15 ਮਿਤੀ 22 3 24 ਅੰਡਰ ਸੈਕਸ਼ਨ 15 85 ਐਨਡੀਪੀਐਸ ਐਕਟ ਇਹ ਕਰੂ ਤਾਂ ਕਰ ਰਿਹਾ ਸੀ ਇਹਦੀ ਅੱਜ ਮਾਨਯੋਗ ਅਦਾਲਤ ਚ ਪੇਸ਼ ਕੀਤਾ ਰਿਮਾਂਡ ਲਿਆ ਉਹ ਪੁੱਛਗਿਛ ਕਰਾਂਗੇ ਕਿ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ ਕਿੰਨਾਂ ਕੋ ਪੰਚਾ ਹੈਗਾ ਕਿੰਨੇ ਦਿਨ ਦਾ ਰਮਾਲ ਵੇਚਦਾ ਪਹਿਲਾਂ ਕੋਈ ਮਾਮਲਾ ਹੈ ਤਾਂ ਦੇਖ ਤੇ ਨਹੀਂ ਪਹਿਲਾਂ ਹੈ ਨਹੀਂ ਕੋਈ ਮਾਮਲਾ ਰਮਾਲ ਕਿੰਨੇ ਦਿਨ ਦਾ ਇੱਕ ਦਿਨ ਦਾ ਰਮਾਲ ਹੈ ਜੀ ਇਹਦੇ ਨਾਲ ਵੀ ਕੋਈ ਹੈਗਾ ਸਾਥੀ ਤੇ ਜਾ ਉਹ ਤਾਂ ਪੁੱਛਗਿਛ ਦੇ ਵਿੱਚ ਆਊਗਾ ਤਫਤੀਸ਼ ਦਾ 파ਟ ਹੈ ਉਮਰ ਕਿੰਨੀ ਜੀ ਇਹਦੀ ਉਮਰ ਕਰੀਬ 45 ਸਾਲ ਨਹੀਂ ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨਹੀਂ ਇਹ ਤਾਂ ਪੁੱਛਗਿਛ ਜਾਊਗਾ ਵੀ ਉਹ ਅੱਗੇ ਪਹਿਲਾਂ ਕਿ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿੰਨਾ ਨੂੰ ਵੇਚਦਾ ਜਾਂ ਉਹਦਾ ਕੋਈ ਹੋਰ ਇਹੋ ਜੇ ਸਾਥੀ ਵੀ ਹੈ ਹੋਰ ਨਾ ਜਗਾਂ ਤੇ ਵੀ ਵੇਚਦੇ ਆ ਇਹ ਤਫਤੀਸ਼ ਦਾ 파ਟ ਹੈ ਤੇ ਕਿਸਾਨ ਕਹਿ ਸਕਦੇ ਆ ਇਹ ਅਦਰਵਾਈਜ਼ ਇੱਕ ਖੇਤੀ ਨੇ 11 ਏਕੜ ਦੀ ਕਣਕ ਖੇਤੀ ਕਰ ਰਿਹਾ ਨਾਲ ਮੁਰਗੀ ਖਾਨਾ ਨਾਲ ਇਹਨੇ ਤਿੰਨ ਦੋ گاਵਾ ਇੱਕ ਮੱਝ ਉਹਦਾ ਦੁੱਧ ਵੇਚਦਾ ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ ਬਟ ਇਹ ਇਹ ਕੰਮ ਕਰ ਰਿਹਾ ਥੈਟ ਮੀਨਸ ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਤੇ ਉਹਨੂੰ ਫਿਰ ਫਸਲ ਨੂੰ ਵੇਚਦਾ ਬੋਡੀ ਰਿਗਾਰਡ ਕਮਾਈ ਕਰਨਾ ਚਾਹੁੰਦਾ ਹੈ ਕਿ ਆਪ ਵਿੱਚ ਕੋਈ ਕਮਾਈ ਵੇਚਦਾ ਨਾ ਕਮਾਈ ਜੇ ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ ਲਾਏ ਆ ਤਾਂ ਬਟ ਨੇਚਰਲ ਆ ਵੇਚੂ ਗਈ ਸਰ ਇਹਨੂੰ ਲੈ ਕੇ ਪੁਲਿਸ ਪਰ ਵੀ ਕਾਰਵਾਈ ਕਰੂਗੀ ਹੋਰ ਵੀ ਹੋ ਸਕਦੇ ਨਾਲੇ ਛਾੜੀ ਇਦਾਂ ਦੇ ਬਿਲਕੁਲ ਜੀ ਬਿਲਕੁਲ ਇਹਦੀ ਪੁੱਛਕਿਸ਼ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ ਉਹ ਉਸੇ ਤਰੀਕੇ ਨਾਲ ਉਹਨੂੰ ਅਮਲ ਚ ਲਿਆਂਦਾ ਜਾਊਗਾ ਤੇ ਪੋਤੇ ਕਿੰਨੇ ਸਾਲ ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ